ਹੁਣ ਤੱਕ ਸਾਡੇ ਕੋਲ ਲਗਭਗ 425 ਏਕੜ ਦੇ ਨੇੜੇ ਤੇੜੇ ਆ ਚੁੱਕੇ ਨੇ ਔਰ ਲੋਕ ਆ ਰਹੇ ਨੇ ਔਰ ਵੱਡੇ ਵੱਡੇ ਜਿਹੜੇ ਪ੍ਰਮੋਟਰਸ ਨੇ, ਉਹ ਵੀ ਆ ਰਹੇ ਨੇ, ਲੈਂਡ ਪੂਲਿੰਗ ਦੇ ਵਿੱਚ ਆਪਣਾ ਇੰਟਰਸਟ ਸ਼ੋ ਕਰ ਰਹੇ ਨੇ। ਔਰ ਜਿਹੜੀ ਗਲਾਡਾ ਹੈ ਆਪਣਾ, ਇਹ ਵੀ ਫੋਕਸ ਕਰ ਰਹੀ ਹੈ ਵੀ ਜਲਦ ਤੋਂ ਜਲਦ ਇਹ ਪਾਲਿਸੀ ਨੂੰ, ਮਤਲਬ ਤੁਰੰਤ ਇਹਦੀ ਇੰਪਲੀਮੈਂਟੇਸ਼ਨ ਵੀ ਹੋ ਜਾਏ ਤਾਂ ਕਿ ਲੋਕਾਂ ਨੂੰ ਜਲਦ ਤੋਂ ਜਲਦ ਇਹਦੇ ਬੈਨੀਫਿਟ ਜਿਹੜੇ ਆ ਉਹ ਮਿਲ ਜਾਣ। ਇਹਦੇ ਬੈਨੀਫਿਟ ਜਿਵੇਂ ਕਿ ਸਰਕਾਰ ਨੇ ਇਹ ਕਿਹਾ ਹੈ ਕਿ ਜੇ ਆਪਾਂ 1 ਏਕੜ ਐਕਵਾਇਰ ਕਰਦੇ ਹਾਂ ਤੇ 50,000 ਰੁਪਏ ਪਰ ਸਾਲ ਜਦੋਂ ਉਹਦਾ ਸ਼ੁਰੂ ਹੋ ਜਾਏਗਾ ਨਾਲ ਦੇ ਨਾਲ ਹੀ, ਔਰ ਲੱਖ ਰੁਪਏ ਉਹਦਾ ਜਦੋਂ ਆਫਟਰ ਪੀਰੀਅਡ ਆਫ ਟਾਈਮ ਉਹਦਾ ਲੱਖ ਰੁਪਏ ਵੀ ਸ਼ੁਰੂ ਹੋ ਜਾਏਗਾ। ਤੋ 1000 ਗਜ ਦਾ ਪਲੋਟ ਔਰ 200 ਗਜ ਦਾ ਕਮਰਸ਼ੀਅਲ ਉਹਨੂੰ ਮਿਲਦਾ ਹੈ, ਔਰ ਜੇ 200 ਗਜ ਦਾ ਨਹੀਂ, ਉਹਨੂੰ ਜੇ ਐਕਸਚੇਂਜ ਕਰਨਾ ਚਾਹੁੰਦੇ ਤਾਂ 600 ਗਜ ਦਾ ਰੈਜ਼ੀਡੈਂਸ਼ੀਅਲ ਉਹ ਲੈ ਸਕਦੇ ਹੈ। ਤੇ ਇਸ ਤਰੀਕੇ ਦੇ ਨਾਲ ਗਲਾਡਾ ਕੰਮ ਕਰ ਰਿਹਾ। ਮੈਨੂੰ ਲਗਾਤਾਰ ਫੋਨ ਆ ਰਹੇ ਨੇ ਔਰ ਉਹ ਕੁਐਰੀਜ਼ ਆ ਰਹੀਆਂ ਕਿ ਅਸੀਂ ਕਿੱਦਾਂ ਫਾਰਮ ਭਰ ਸਕਦੇ ਹਾਂ। ਔਨਲਾਈਨ ਲਿੰਕਸ ਵੀ ਉਹਨਾਂ ਵੱਲੋਂ ਮੰਗੇ ਜਾ ਰਹੇ ਨੇ। ਅਸੀਂ ਔਨਲਾਈਨ ਵੀ ਫਾਰਮ ਬਣਾ ਕੇ ਉਹ ਵੀ ਉਹਨਾਂ ਨੂੰ ਸਰਕੂਲੇਟ ਕਰ ਦਿੱਤਾ ਹੈ ਤਾਂ ਕਿ ਜਿਹੜੇ ਬੰਦੇ ਬਾਹਰ ਬੈਠੇ ਨੇ, ਕੋਈ ਕਿਤੇ ਬੈਠੇ, ਉਹ ਵੀ ਆਪਣਾ ਜਿਹੜਾ ਕੰਸੈਂਟ ਹੈ ਔਨਲਾਈਨ ਵੀ ਦੇ ਸਕਦੇ ਨੇ।
ਸਰ, ਕੀ ਅਪੀਲ ਹੈ ਕਿਸਾਨਾਂ ਨੂੰ, ਕਿਉਂਕਿ ਕੁਝ ਲੋਕਾਂ ਦੇ ਮਨ ਦੇ ਵਿੱਚ ਗਲਤਫਹਿਮੀ ਵੀ ਬੈਠੀ ਹੋਈ ਹੈ ਵੀ ਜ਼ਬਰਦਸਤੀ ਜਿਹੜੀ ਕੀਤੀ ਜਾਊਗੀ, ਕੀ ਅਪੀਲ ਹੈ?
ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਓ, ਇੱਕ ਵਾਰ ਸਾਡੇ ਨਾਲ ਕੋਈ ਗੱਲਬਾਤ ਕਰੋ ਔਰ ਹਰ ਚੀਜ਼ ਦਾ ਹੱਲ ਜਿਹੜਾ ਹੈਗਾ ਉਹ ਵਿਚਾਰ ਵਟਾਂਦਰੇ ਨਾਲ ਮੈਨੂੰ ਲੱਗਦਾ ਹੈ ਕਿ ਹੱਲ ਕੀਤਾ ਜਾ ਸਕਦਾ ਹੈ। ਜੇ ਕੋਈ ਵੀ ਡਾਊਟ ਹੈ, ਔਰ ਇਹ ਪਾਲਿਸੀ ਬਿਲਕੁਲ ਵੋਲੰਟਰੀ ਹੈਗੀ ਹੈ, ਔਰ ਕਿਸੇ ਨੂੰ ਅਗਰ ਕੋਈ ਡਾਊਟ ਹੈਗਾ ਤਾਂ ਉਹ ਬਿਲਕੁਲ ਸਾਡੇ ਨਾਲ ਆ ਕੇ ਗਲਾਡਾ ਦਫ਼ਤਰ ਜਾ ਕੇ ਕਲੀਅਰ ਕਰ ਸਕਦਾ ਹੈ।